ਆਮ ਆਦਮੀ ਪਾਰਟੀ ਵਾਲੇ ਸੀ ਚਾਹੇ ਕਾਂਗਰਸ ਵਾਲੇ ਇਹਨਾਂ ਨੇ ਦਬ ਕੇ ਅਕਾਲੀ ਦਲ ਨੂੰ ਬਗਰਾਮ ਕੀਤਾ ਜੋ ਅਕਾਲੀ ਦਲ ਨੇ ਕੀਤਾ ਜਾਂ ਅਕਾਲੀ ਦਲ ਨੇ ਜੋ ਦਿੱਤਾ ਗਰੀਬਾਂ ਨੂੰ ਉਹ ਅਜ ਤੱਕ ਦੀ ਕਿਸੇ ਸਰਕਾਰ ਨੇ ਨਹੀਂ ਦਿੱਤਾ ਅੱਜ ਨੌਜਵਾਨਾਂ ਦੀ ਇਨੀ ਕੁ ਮਾਰੀ ਹਾਲਤ ਆ ਇਹਨਾਂ ਨੂੰ ਰੋਜ਼ਗਾਰ ਨਹੀਂ ਮਿਲਦਾ ਕਿਉਂਕਿ ਭਲਾ ਕਾਂਗਰਸ ਨੇ ਧੋਖਾ ਕੀਤਾ ਝੂਠ ਬੋਲ ਕੇ ਵੋਟਾਂ ਲੈ ਲਈਆਂ ਉਸ ਤੋਂ ਬਾਅਦ ਆਪੜਾਂ ਤਾਂ ਬਹੁਤ ਵੱਡੇ ਵੱਡੇ ਬਾਰੇ ਦਿੱਤੇ ਤੂਟ ਪਰਵਾਰਾਂ ਦੇ ਪਰਿਵਾਰ ਅੱਜ ਕਿਸੇ ਕੋਈ ਆਮ ਆਦੀ ਪਾਰਟੀ ਨੂੰ ਛੱਡ ਕੇ ਕਾਂਗਰਸ ਨੂੰ ਛੱਡ ਕੇ ਅਕਾਲੀ ਦਲ ਦੇ ਵੀ ਸ਼ਾਮਲ ਹੋਇਆ ਕੁਝ ਸਮਾਂ ਪਹਿਲਾਂ ਚਾਹੇ ਆਮ ਆਦਮੀ ਪਾਰਟੀ ਵਾਲੇ ਸੀ ਚਾਹੇ ਕਾਂਗਰਸ ਵਾਲੇ ਸੀ ਇਹਨਾਂ ਨੇ ਦੱਬ ਕੇ ਅਕਾਲੀ ਦਲ ਨੂੰ ਬਦਨਾਮ ਕੀਤਾ ਜਦ ਕਿ ਝੂਠਾ ਪ੍ਰਚਾਰ ਸੀ ਅੱਜ ਲੋਕ ਸਾਰੇ ਸਮਝ ਚੁੱਕੇ ਨੇ ਵੀ ਅਕਾਲੀ ਦਲ ਤੋਂ ਵਧੀਆ ਪਾਰਟੀ ਕੋਈ ਹੋ ਨਹੀਂ ਸਕਦੀ ਜਿੰਨੀਆਂ ਪੰਜਾਬ ਦੇ ਸਕੀਮਾਂ ਮਿਲਦੀਆਂ ਨੇ ਚਾਹੇ ਬਿਲੀ ਦੀ ਮਾਫੀ ਦੀ ਗੱਲ ਕਰੀਏ ਚਾਹੇ ਕਿਸਾਨੀ ਦੀ ਗੱਲ ਕਰੀਏ ਦੁਕਾਨਦਾਰਾਂ ਦੀ ਗੱਲ ਕਰੀਏ ਆਟਾ ਦਾਲ ਦੀ ਸਕੀਮ ਦੀ ਗੱਲ ਕਰੀਏ ਸਕੀਮਸ ਦੀ ਮਤੀ ਗੱਲ ਕਰੀਏ ਸਾਰੀਆਂ ਅਕਾਲੀ ਦਲ ਦੇ ਦਿੱਤੀਆਂ ਹੁੰਦੀਆਂ ਨੇ ਪਰ ਜੋ ਸਾਰੀਆਂ ਸਕੀਮਾਂ ਦਾ ਨਾਸ ਮਾਰ ਕੇ ਰੱਖਤਾ ਅੱਜ ਨੌਜਵਾਨਾਂ ਦੀ ਇਨੀ ਕੁ ਮਾਰੀ ਹਾਲਤ ਆ ਇਹਨਾਂ ਨੂੰ ਰੋਜ਼ਗਾਰ ਨਹੀਂ ਮਿਲਦਾ ਕਿਉਂਕਿ ਪੰਜਾਬ ਦੇ ਵਿੱਚੋਂ ਇੰਡਸਟਰੀ ਪੱਤੀ ਜਾ ਰਹੀ ਆ ਬਾਹਲੇ ਸੂਬਿਆਂ ਨੂੰ ਜੇ ਨਸਤੀ ਨਹੀਂ ਹੋਊਗੀ ਰੋਜ਼ਗਾਰ ਕਿੱਥੇ ਮਿਲੂ ਸਰਕਾਰੀ ਨੌਕਰੀ ਵੈਸੇ ਦੀ ਮਿਲ ਰਹੀ ਸੋ ਮੈਂ ਸਮਝਦਾ ਇੱਥੇ ਹਕੂਮਤਾਂ ਦੇ ਵਿੱਚ ਬਹੁਤ ਵਧੀਆ ਲੋਕਾਂ ਨੂੰ ਨਿਹੁਗਾਰਾ ਦਿੱਤਾ ਹੈ ਬڑے ਪਰਵਾਰਾਂ ਦੇ ਪਰਿਵਾਰ ਅੱਜ ਕਿਸੇ ਕੋਈ ਆਮ ਆਦਮੀ ਪਾਰਟੀ ਨੂੰ ਛੱਡ ਕੇ ਕੋਈ ਕਾਂਗਰਸ ਨੂੰ ਛੱਡ ਕੇ ਅਕਾਲੀ ਦਲ ਦੇ ਵੀ ਸ਼ਾਮਲ ਹੋਇਆ ਔਰ ਮੈਂ ਸਮਝਦਾ ਮੇਰੇ ਨਾਲ ਜਿਹੜਾ ਕੋ ਬੰਦਾ ਜੁੜਦਾ ਹੈ ਉਹਨੂੰ ਇੱਕ ਪਰਿਵਾਰ ਦੇ ਮੈਂਬਰ ਦੀ ਤਰ੍ਹਾਂ ਵਰਤਣਾ ਇਹਨਾਂ ਨੂੰ ਪੂਰਾ ਇੱਜ਼ਤ ਮਨ ਮਿਲੂ ਔਰ ਮੈਨੂੰ ਆਸ ਆ ਵੀ ਅੱਜ ਪਾਰਟੀ ਨੂੰ ਬਹੁਤ ਬੜਾ ਫਾਇਦਾ ਮਿਲਿਆ ਇਹਦੇ ਨਾਲ ਪਾਰਟੀ ਮੈਂ ਸਮਝਦਾ ਬਹੁਤ ਮਜ਼ਬੂਤ ਹੋਈ ਹੈ ਜਿਵੇਂ ਹਵਾ ਚੱਲ ਰਹੀ ਹੈ ਅਕਾਲੀ ਦਲ ਦੀ ਮੈਂ ਸਮਝਦਾ ਵੀ ਪੰਜਾਬ ਦੇ ਇਨੇਕ ਵਧੀਆ ਨਤੀਜੇ ਨਿਕਲਣਗੇ ਲੋਕ ਹੈਰਾਨ ਰਹਿਣਗੇ ਜਿਵੇਂ ਕਾਲੀ ਕਿਉਂਕਿ ਲੋਕ ਚਾਹੁੰਦੇ ਆ ਕਾਲੀ ਦਾ ਲਾਵੇ ਸਰੇਕ ਕੰਪਲੀਟ ਡੂ ਜਿਹੜਾ ਭਗਵਾਨ ਤੁਹਾਨੂੰ ਕਾਲੀ ਦਾਲ ਨੂੰ ਇੱਕ ਵਾਰ ਫਿਰ ਟਾਰਗੇਟ ਕੀਤਾ ਚਲੋ ਗੱਲ ਆ ਦੇਖੋ ਇਦਾਂ ਦੀਆਂ ਗੱਲਾਂ ਨਹੀਂ ਕਰਨੀਆਂ ਚਾਹੀਦੀਆਂ ਇਹ ਚੁਟਕਲੇ ਸਰਾ ਕੇ ਦੀ ਸਰਕਾਰ ਚੱਲਣੀ ਸਰਕਾਰ ਚੱਲਦੀ ਆ ਲੋਕਾਂ ਨੂੰ ਕੰਮ ਕਰਕੇ ਤੇ ਪਿੰਡ ਪਿੰਡ ਦੇ ਵਿੱਚ ਇਹ ਹਵਾ ਚੱਲ ਰਹੀ ਆ ਪਿੰਡ ਪਿੰਡ ਬੱਚਾ ਬੱਚਾ ਇਹ ਕਹਿ ਲਗਾ ਰਿਹਾ ਜੋ ਅਕਾਲੀ ਦਲ ਨੇ ਕੀਤਾ ਜਾਂ ਅਕਾਲੀ ਦਲ ਨੇ ਜੋ ਦਿੱਤਾ ਗਰੀਬਾਂ ਨੂੰ ਉਹ ਅੱਜ ਤੱਕ ਦੀ ਕਿਸੇ ਸਰਕਾਰ ਨੇ ਨਹੀਂ ਦਿੱਤਾ ਪਰ ਹੁਣ ਪਰ ਤੇ ਪਤਾ ਲੱਗਦਾ ਉਹ ਕਹਿੰਦੇ ਧੋਖੇ ਚ ਆ ਕੇ ਅਸੀਂ ਵੋਟਾਂ ਪਾਈਆਂ ਪਹਿਲਾਂ ਕਾਂਗਰਸ ਨੇ ਧੋਖਾ ਕੀਤਾ ਝੂਠ ਬੋਲ ਕੇ ਵੋਟਾਂ ਲੈ ਲਈਆਂ ਉਸ ਤੋਂ ਬਾਅਦ ਆਪ ਪੜਾਏ ਤਾਂ ਬਹੁਤ ਵੱਡੇ ਵੱਡੇ ਧਾਰੇ ਦਿੱਤੇ ਝੂਠ ਬੋਲੇ ਤੇ ਉਹਨਾਂ ਦੇ ਅਸੀਂ ਝੂਠੇ ਜਿਹੜੇ ਅਸੀਂ ਧਾਰਿਆਂ ਦੇ ਵਿੱਚ ਆ ਗਏ ਧੋਖਾ ਖਾਦਾ ਪਰ ਅੱਜ ਬੱਚਾ ਬੱਚਾ ਮਨ ਬਣਾ ਚੁੱਕਿਆ ਜੋ ਅਕਾਲੀਆਂ ਨੇ ਦਿੱਤਾ ਪੰਜਾਬ ਨੂੰ ਉਹ ਕੋਈ ਨਹੀਂ ਦੇ ਸਕਦਾ